Thank you ਜੀ।
ਪਰਾਲੀ ਹੈ ਜੀ, ਅੱਜ ਦੇ ਦਿਨ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈਗਾ। ਇਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ 'ਚ ਆਪਣਾ ਵੱਡਮੁੱਲਾ ਯੋਗਦਾਨ ਪਾਇਆ ਸੀਗਾ। ਇਹਨਾਂ ਨੂੰ ਯਾਦ ਕਰਦੇ ਅਸੀਂ ਅੱਜ ਵੀ ਇੱਥੇ ਜਿਹੜਾ ਇਹਨਾਂ ਦਾ ਸਟੈਚੂ ਲੱਗਿਆ ਸੀ, ਉਹਨਾਂ ਨੂੰ ਹਾਰ ਪਾਏ ਨੇ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਦਾਂ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਅਸੀਂ ਉਹਨਾਂ ਦੀ ਜਿਹੜੀ ਕੁਰਬਾਨੀ ਦਾ ਮੁੱਲ ਪਾਉਂਦੇ ਹੋਏ ਆਪਣੇ ਦੇਸ਼ ਨੂੰ ਅੱਗੇ ਵਧਾਈਏ, ਤਾਂ ਜੋ ਸੰਸਾਰ ਦੇ ਵਿੱਚ ਆਪਣਾ ਨਾਮ ਜਿਹੜਾ ਹੈਗਾ ਰੋਸ਼ਨ ਹੋ ਸਕੇ। ਇਹਦੇ ਲਈ ਇਹ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਬਚਿਆ ਜਾਵੇ, ਵੱਧ ਤੋਂ ਵੱਧ ਪੜ੍ਹਿਆ ਜਾਵੇ, ਪੜ੍ਹਾਈ ਕੀਤੀ ਜਾਵੇ ਤੇ ਆਪਣੇ ਮਾਂ-ਬਾਪ ਤੇ ਗੁਰੂਆਂ ਦਾ ਸਤਿਕਾਰ ਕੀਤਾ ਜਾਵੇ। ਦੇਸ਼ ਦੀ ਤਰੱਕੀ ਦੇ ਪੰਜਾਬ ਦੀ ਬਸ ਇਹ ਹੈ ਜੀ, ਆਪਣਾ ਇਮਾਨਦਾਰੀ ਤੇ ਲਗਨ ਨਾਲ ਕੋਈ ਵੀ ਕਿੱਤਾ ਕਰਦੇ ਹੋ, ਮਿਹਨਤ ਕਰੋ, ਸਫਲਤਾ ਜ਼ਰੂਰ ਮਿਲਦੀ ਹੈਗੀ ਆ। ਤੇ ਲਗਾਤਾਰ ਕਰਦੇ ਰਹੋ, ਦੇਸ਼ ਦੀ ਮੁੱਖ ਧਾਰਾ 'ਚ ਸ਼ਾਮਲ ਰਹੋ, ਨਸ਼ਿਆਂ ਤੋਂ ਬਚ ਕੇ ਰਹੋ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ।
ਅੱਜ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈਗਾ, ਜਿਨ੍ਹਾਂ ਦੇਸ਼ ਦੀ ਆਜ਼ਾਦੀ ਲਈ ਰਾਜਗੁਰੂ, ਸੁਖਦੇਵ ਤੇ ਅਨਿਆ ਸਾਥੀਆਂ ਨੂੰ ਅੱਜ ਦੇ ਦਿਨ ਉਹਨਾਂ ਸਰਕਾਰਾਂ ਨੂੰ ਫਾਂਸੀ ਦੇ ਕੇ ਸਾਥੀਆਂ ਨੂੰ ਸ਼ਹੀਦ ਕੀਤਾ ਸੀ। ਇਹਨਾਂ ਦਾ ਮੇਨ ਸੰਦੇਸ਼ ਹੈ ਕਿ ਜੋ ਆਜ਼ਾਦੀ ਭਗਤ ਸਿੰਘ ਉਹਨਾਂ ਦੇ ਮਨ ਦੇ ਵਿੱਚ ਸੀਗੀ, ਉਹ ਆਜ਼ਾਦੀ ਨਹੀਂ ਆਈ। ਜੋ ਉਹਨਾਂ ਦੇ ਮਨ ਦੇ ਅੰਦਰ ਸੀ ਵੀ ਦੇਸ਼ ਦਾ ਵਿਕਾਸ ਹੋਵੇ, ਇਮਾਨਦਾਰੀ ਹੋਵੇ, ਬੇਰੁਜ਼ਗਾਰੀ ਨਾ ਹੋਵੇ, ਹਰੇਕ ਨੂੰ ਸਿਹਤ ਤੇ ਸਿੱਖਿਆ ਮਿਲੇ, ਸਹੂਲਤ ਮਿਲੇ, ਇਹ ਚੀਜ਼ਾਂ ਨਹੀਂ ਹੋ ਸਕੀਆਂ। ਮੈਂ ਕਹਿੰਦਾ ਵੀ ਨਸ਼ੇ ਤੋਂ ਬਚਣ ਲਈ ਜ਼ਰੂਰੀ ਹੈ ਕਿ ਇਹਨਾਂ ਦਾ ਸੰਦੇਸ਼ ਜਿਹੜਾ ਉਹ ਹਰੇਕ ਨੌਜਵਾਨ ਤੱਕ ਜਾਵੇ। ਨਸ਼ਿਆਂ ਤੋਂ ਰਹਿਤ ਹੋ ਕੇ ਦੇਸ਼ ਦੇ ਵਿਕਾਸ ਲਈ, ਆਪਣੇ ਵਿਕਾਸ ਲਈ ਕੰਮ ਕਰੀਏ ਤਾਂ ਕਿ ਦੇਸ਼ ਤਰੱਕੀ ਸਕੇ। ਮੈਂ ਲਾਸਟ ਦੇ ਵਿੱਚ ਭਗਤ ਸਿੰਘ ਨੂੰ ਲਾਲ ਸਲਾਮ ਕਰਦਾ ਹੋਇਆ ਧੰਨਵਾਦ ਕਰਦਾ।